ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਜਿਹੜੀ ਗੁਰੂ ਦੀ ਬਖਸ਼ੀ ਸਿੱਖ ਕੋਲ ਅਰਦਾਸ ਹੈ, ਉਸ ਅਰਦਾਸ ਦੇ ਨਾਲ ਛੇੜਛਾੜ ਕੀਤੀ ਗਈ। ਇਹ ਮਾਮਲਾ ਦਿੱਲੀ ਦੇ ਇਲਾਕਾ ਇੰਦਰਲੋਕ ਸਿੰਘ ਸਭਾ ਗੁਰਦੁਆਰੇ ਦਾ ਹੈ, ਜਿੱਥੇ ਅਰਦਾਸ ਨਾਲ ਛੇੜਛਾੜ ਕੀਤੀ ਗਈ, ਜੋ ਕਿ ਮੈਂ ਸਮਝਣਾ ਬਰਦਾਸ਼ਤਯੋਗ ਗੱਲ ਨਹੀਂ ਹੈ, ਬਹੁਤ ਵੱਡੀ ਨਿੰਦਕਯੋਗ ਗੱਲ ਹੈ। ਇਸ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਏ ਓਨੀ ਥੋੜ੍ਹੀ ਹੈ, ਕਿਉਂਕਿ ਹੁਣ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੇਠ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੈ। ਮੈਂ ਇਸ ਤੇ ਕੁਝ ਜ਼ਿਆਦਾ ਬੋਲਣਾ ਨਹੀਂ, ਪਰ ਮੇਰਾ ਸਵਾਲ ਹੈ ਜੋ ਅੱਜ ਧਰਮ ਦੇ ਠੇਕੇਦਾਰ ਬਣੀ ਬੈਠੇ ਹੈ, ਹੁਣ ਮੈਨੂੰ ਪਤਾ ਨਹੀਂ ਹੈ ਕਿ ਉਹ ਵਾਕਈ ਧਰਮ ਦੇ ਠੇਕੇਦਾਰ ਨੇ ਕਿ ਉਹ ਰਾਤ ਦੇ ਠੇਕੇਦਾਰ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਜਸਪ੍ਰੀਤ ਸਿੰਘ ਕਰਮਸਰ ਜੀ, ਉਹਨਾਂ ਨੇ ਇਸ ਮਾਮਲੇ ਦੇ ਉੱਤੇ ਰੱਜ ਕੇ ਸਿਆਸਤ ਕੀਤੀ ਹੈ, ਰੱਜ ਕੇ ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕੀਤੀ ਹੈ, ਸਿੰਘ ਸਭਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਮੇਰੇ ਵੱਡੇ ਵੀਰ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਜੀ ਨੂੰ ਪੁੱਛਣਾ ਚਾਹਾਂਗਾ, ਸਿਰਫ ਤਿੰਨ ਚਾਰ ਗੱਲਾਂ ਨੇ ਐਸੀ ਮੈਟਰ ਦੇ ਉੱਤੇ ਅੱਜ ਮੈਂ ਤੁਹਾਡੇ ਨਾਲ ਕਰਨਾ ਚਾਹਾਂਗਾ ਇਸ ਵੀਡੀਓ ਰਾਹੀਂ। ਪਹਿਲੀ ਗੱਲ ਤਾਂ ਤੁਸੀਂ ਜਿਹੜੀ ਨਵੀਂ ਪਿਰਤ ਪਾਈ ਹੈ, ਪੰਜ ਚਿੱਠੀਆਂ ਤੁਸੀਂ ਅਲੱਗ-ਅਲੱਗ ਜਥੇਦਾਰਾਂ ਨੂੰ ਲਿਖੀਆਂ ਅਕਾਲ ਤਖਤ ਦੇ। ਜਿਹੜੀ ਮਰਿਆਦਾ ਹੈ ਕੌਮ ਦੀ, ਉਹ ਇੱਕ ਚਿੱਠੀ ਲਿਖੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਨੂੰ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਆਉਂਦਾ ਹੈ ਉਹ ਹਰ ਇੱਕ ਸਿੱਖ ਨੂੰ, ਹਰ ਇੱਕ ਜਥੇਦਾਰ ਨੂੰ ਕਹਿ ਲਓ ਜਾਂ ਤਖਤਾਂ ਦੇ ਕਹਿ ਲਓ, ਉਹ ਮਨਜ਼ੂਰ ਕਰਨਾ ਪੈਂਦਾ। ਪਰ ਤੁਸੀਂ ਨਵੀਂ ਪੀੜ ਪਾ ਦਿੱਤੀ, ਜਿਹਦੇ ਜਿਹਦੇ ਕਰਕੇ ਅੱਜ ਮੈਂ ਸਮਝਦਾ ਕਿ ਸਿੱਖਾਂ ਦੇ ਵਿੱਚ ਦੁਬਿਧਾ ਪੈਦਾ ਹੋ ਗਈ ਹੈ ਕਿ ਵਾਕਈ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਕਰਦੇ ਆ ਕਿ ਬਾਕੀ ਪੰਜ ਜਿਹੜੇ ਤਖਤ ਆ ਉੱਥੋਂ ਵੀ ਅਲੱਗ-ਅਲੱਗ ਫੈਸਲਾ ਹੋ ਸਕਦਾ ਹੈ। ਇਹ ਕੋਈ ਵਿਆਹ ਦਾ ਕਾਰਡ ਨਹੀਂ ਸੀ, ਕੋਈ ਮਿਠਾਈ ਦਾ ਡੱਬਾ ਨਹੀਂ ਸੀਗਾ ਵਿਆਹ ਦਾ ਕਿ ਵੱਖਰੇ ਵੱਖਰੇ ਪੰਜ ਭਰਾ ਨੇ ਤੇ ਵੱਖਰੇ ਵੱਖਰੇ ਪੰਜਾਂ ਭਰਾਵਾਂ ਨੂੰ ਵੱਖਰਾ ਵੱਖਰਾ ਕਾਰਡ ਦੇਣਾ ਤੇ ਮਿਠਾਈ ਦਾ ਡੱਬਾ ਦੇਣਾ ਹੈ। ਇਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਣਾ ਸੀਗਾ ਔਰ ਜੋ ਕੰਪਲੇਂਟ ਜਾਣੀ ਸੀਗੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣੀ ਸੀਗੀ। ਪਰ ਮੈਨੂੰ ਨਹੀਂ ਪਤਾ ਤੁਹਾਨੂੰ ਕਿਹਨੇ ਸਲਾਹ ਦਿੱਤੀ ਕਿ ਤੁਸੀਂ ਫਟਾਫਟ ਪੰਜ ਚਿੱਠੀਆਂ ਲਿਖ ਕੇ ਅਲੱਗ-ਅਲੱਗ ਤਖਤਾਂ ਦੇ ਉੱਤੇ ਭੇਜ ਦਿੱਤੀਆਂ। ਅੱਜ ਮੈਂ ਸਮਝਦਾ ਕਿ ਤੁਹਾਨੂੰ ਸ਼ਾਇਦ ਮਾਨ ਮਰਿਆਦਾ ਦਾ ਵੀ ਨਹੀਂ ਪਤਾ।
ਦੂਜੀ ਗੱਲ ਮੈਂ ਤੁਹਾਡੇ ਕੋਲ ਪੁੱਛਣਾ ਚਾਹਾਂਗਾ, ਜਦ ਤੁਸੀਂ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲਿਖ ਦਿੱਤੀ, ਜਦ ਤੁਸੀਂ ਇਹ ਮੈਟਰ ਸਿੱਖਾਂ ਦਾ ਜਿਹੜਾ ਸੁਪਰੀਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਉੱਥੇ ਭੇਜ ਦਿੱਤਾ, ਜਦ ਲੋਅਰ ਕੋਰਟ ਤੋਂ ਮੈਟਰ ਹਾਈ ਕੋਰਟ ਵਿੱਚ ਚਲਾ ਜਾਏ ਤੇ ਲੋਅਰ ਕੋਰਟ ਦਾ ਕੋਈ ਇਹਦੇ ਵਿੱਚ ਸੰਬੰਧ ਹੀ ਨਹੀਂ ਬਣਦਾ ਕਿ ਉਹ ਕੋਈ ਗੱਲ ਕਰ ਪਾਏ। ਹੁਣ ਜੋ ਕਰੇਗਾ ਹਾਈ ਕੋਰਟ ਕਰੇਗਾ। ਜਦ ਤੁਸੀਂ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਗਿਆਨ ਵਿੱਚ ਲਿਆ ਦਿੱਤਾ, ਫਿਰ ਤੁਸੀਂ ਰਾਤ ਦੇ ਹਨੇਰੇ ਉੱਤੇ ਸਾਢੇ ਦਸ ਗਿਆਰਾਂ ਵਜੇ ਕੀ ਕਰਨ ਗਏ ਸੀਗੇ ਉਸ ਗੁਰਦੁਆਰੇ ਦੇ ਵਿੱਚ? ਆਪਣੇ ਆਪ ਨੂੰ ਚਮਕਾਉਣ ਗਏ ਸੀਗੇ, ਸਿਆਸਤ ਕਰਨ ਗਏ ਸੀਗੇ? ਇਹ ਮੈਟਰ ਇੱਕ ਹਫ਼ਤਾ ਪੁਰਾਣਾ ਹੈ ਤਾਂ ਤੁਸੀਂ ਨੀਂਦ ਤੋਂ ਨਹੀਂ ਜਾਗੇ। ਜਦ ਇਹ ਮੈਟਰ ਸੰਗਤ ਸੋਸ਼ਲ ਮੀਡੀਆ ਤੇ ਲੈ ਕੇ ਆਈ ਤਾਂ ਤੁਸੀਂ ਨੀਂਦ ਤੋਂ ਜਾਗੇ, ਤੁਸੀਂ ਉੱਥੇ ਸਿਆਸਤ ਕਰਨ ਵਾਸਤੇ ਪਹੁੰਚ ਗਏ ਰਾਤ ਨੂੰ। ਔਰ ਇੰਨੀ ਹੈਰਾਨੀ ਦੀ ਗੱਲ ਹੈ, ਤੁਸੀਂ ਉਸ ਵੀਡੀਓ ਵਿੱਚ ਕਹਿ ਰਹੇ ਹੋ ਕਿ ਬੜੀ ਵੱਡੀ ਸੰਗਤ ਦਾ ਇਕੱਠ ਹੋਇਆ ਜੀ ਗੁਰਦੁਆਰੇ ਦੇ ਬਾਹਰ ਰਾਤ ਨੂੰ ਗਿਆਰਾਂ ਵਜੇ। ਮੈਨੂੰ ਉਸ ਇਲਾਕੇ ਤੋਂ ਵੀਡੀਓ ਤੁਸੀਂ ਖੋਲ੍ਹ ਲਵੋ, ਮੈਂ ਵੀ ਖੋਲ੍ਹ ਲੈਣਾ। ਉਸ ਇਲਾਕੇ ਚੋਂ ਤੁਸੀਂ ਦਸ ਬੰਦੇ ਗਿਣਾ ਦਿਓ ਜਿਹੜੇ ਇਲਾਕੇ ਦੇ ਹੋਣ, ਜਿਸ ਇਲਾਕੇ ਤੁਸੀਂ ਮੈਂਬਰ ਹੋ, ਜਿਸ ਇਲਾਕੇ ਤੋਂ ਤੁਸੀਂ ਵੋਟਾਂ ਲਈਆਂ, ਜਿਸ ਇਲਾਕੇ ਦੇ ਵਿੱਚ ਦਸ ਹਜ਼ਾਰ ਵੋਟ ਹੈ, ਮੈਨੂੰ ਦਸ ਬੰਦੇ ਗਿਣਾ ਦੇਣਾ। ਦਸ, ਮੈਂ ਤੁਹਾਨੂੰ ਚਾਰ ਗਿਣਾ ਦਾਂਗਾ, ਚਾਰ ਤੋਂ ਪੰਜਵਾਂ ਬੰਦਾ ਨਹੀਂ ਹੈ ਉਸ ਇਲਾਕੇ ਦਾ। ਬਾਕੀ ਜਿਹੜੇ ਤੁਸੀਂ ਉੱਥੇ ਇਕੱਠੇ ਕੀਤੇ ਸੀਗੇ ਛਲਾਰੂ, ਜਿਹਨਾਂ ਦਾ ਕੰਮ ਹੀ ਰੌਲਾ ਪਾਉਣ ਦਾ ਹੈ, ਬਦਨਾਮੀ ਬਦਨਾਮ ਕਰਨ ਦਾ ਸਿੰਘ ਸਭਾਵਾਂ ਨੂੰ, ਉਹ ਢੋਲਕੀ ਵਜਾਉਣ ਵਾਲੇ ਤੁਸੀਂ ਉੱਥੇ ਇਕੱਠੇ ਕੀਤੇ ਹੋਏ ਸੀਗੇ, ਇਲਾਕੇ 'ਚ ਤੁਹਾਡੇ ਨਾਲ ਪੰਜ ਬੰਦੇ ਨਹੀਂ ਜੁੜੇ, ਚੌਥੇ ਤੋਂ ਪੰਜਵਾਂ ਬੰਦਾ ਤੁਹਾਡੇ ਨਾਲ ਨਹੀਂ ਖੜਿਆ। ਤੁਸੀਂ ਜਾ ਕੇ ਉੱਥੇ ਬੜੀ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ, ਆਪਣੇ ਆਪ ਨੂੰ ਚਮਕਾਉਣ ਦੀ ਕੋਸ਼ਿਸ਼ ਕੀਤੀ। ਜਦ ਤੁਸੀਂ ਮੈਟਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜਤਾ, ਤੁਹਾਡਾ ਰੋਲ ਹੀ ਖਤਮ ਹੋ ਗਿਆ। ਫਿਰ ਤੁਸੀਂ ਰਾਤ ਗਿਆਰਾਂ ਵਜੇ ਉੱਥੇ ਕਰਨ ਕੀ ਗਏ ਸੀਗੇ? ਜਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਆ ਕੇ ਉੱਥੇ ਸਾਰਾ ਸਪਸ਼ਟੀਕਰਨ ਲੈ ਗਈ, ਸਿੰਘ ਸਭਾ ਦਾ ਵੀ, ਜੋ ਕਮੇਟੀ ਨੇ ਵੀ ਦਿੱਤਾ ਜਾਂ ਜਿਹਨੇ ਅਰਦਾਸ ਕੀਤੀ, ਹੁਣ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਰਨਾ ਹੈ। ਫੈਸਲਾ ਜੋ ਉੱਥੇ ਕਮੇਟੀ ਆਈ ਸੀਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹਨੇ ਆਪਣਾ ਫੈਸਲਾ ਸ਼੍ਰੀ ਅਕਾਲ ਆਪਣਾ ਜੋ ਮਾਫ ਕਰਨਾ ਫੈਸਲਾ ਕਹਿ ਰਿਹਾ, ਜੋ ਰਿਪੋਰਟ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦੇਣੀ ਹੈ। ਤੁਹਾਡਾ ਤਾਂ ਰੋਲ ਹੀ ਖਤਮ ਹੋ ਗਿਆ, ਤੁਸੀਂ ਕਾਹਦੀ ਉੱਥੇ ਸਿਆਸਤ ਕਰਨ ਗਏ ਸੀਗੇ? ਤੀਜੀ ਗੱਲ, ਅੱਜ ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਯਾਦ ਆ ਰਹੀ ਹੈ। ਤੁਸੀਂ ਪਿਛਲੇ ਦਿਨਾਂ ਦੇ ਅੰਦਰ ਪੰਥਕ ਕਨਵੈਨਸ਼ਨ ਵੀ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਮਾਨ ਮਰਿਆਦਾ ਦੀ ਬੜੀ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ। ਉਹਨੂੰ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇ ਦਿਓ, ਜਿਹੜੇ ਤੁਹਾਡੇ ਬੌਸ ਹੈ, ਜਿਹੜੇ ਹੁਣੇ ਪਿੱਛੇ ਬੀਜੇਪੀ ਤੋਂ ਇਲੈਕਸ਼ਨ ਲੜੇ ਆ ਔਰ ਜਿੱਤੇ ਵੀ ਆ ਰਜੌਰੀ ਗਾਰਡਨ ਸੀਟ ਤੋਂ, ਜਦ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਇਹ ਕਹਿ ਕੇ ਬਾਹਰ ਕੱਢ ਦਿੱਤਾ ਗਿਆ ਕਿ ਇਹ ਸਿੱਖ ਹੀ ਨਹੀਂ ਹੈ, ਇਹ ਪਤਿਤ ਹੈ, ਔਰ ਹੱਲੇ ਤੱਕ ਕੋਈ ਸਪਸ਼ਟੀਕਰਨ ਨਹੀਂ ਆਇਆ ਉਹਨੂੰ ਕਿੰਨੀ ਸਜ਼ਾ ਲੱਗੇਗੀ, ਕਦ ਲੱਗੇਗੀ, ਕਿੰਨੇ ਟਾਈਮ ਵਾਸਤੇ ਲੱਗੇਗੀ, ਹਲੇ ਉਹ ਪੈਂਡਿੰਗ 'ਚ ਹੈ।
ਉਹਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਕਹਿ ਦਿੱਤਾ ਕਿ ਇਹ ਸਿੱਖ ਹੀ ਨਹੀਂ ਹੈ, ਇਹ ਪਤਿਤ ਹੈ। ਤਾਂ ਤੁਹਾਡੀ ਸ੍ਰੀ ਅਕਾਲ ਤਖਤ ਸਾਹਿਬ ਦੇ ਵਾਸਤੇ ਤਦ ਮਾਨ ਮਰਿਆਦਾ ਕਿੱਥੇ ਗਈ ਸੀਗੀ, ਜਦ ਤੁਸੀਂ ਉਸ ਪਤਿਤ ਸਿੱਖ ਵਾਸਤੇ ਗਲੀ ਗਲੀ ਜਾ ਕੇ ਬੀਜੇਪੀ ਦੇ ਪਰਚੇ ਵੰਡੇ ਸੀਗੇ, ਬੀਜੇਪੀ ਨੂੰ ਵੋਟਾਂ ਪਾਉਣ ਵਾਸਤੇ ਤੁਸੀਂ ਹੱਥ ਜੋੜੇ ਸੀਗੇ, ਪੈਰ ਫੜੇ ਸੀਗੇ ਉੱਥੇ ਲੋਕਾਂ ਦੇ, ਤਦ ਤੁਹਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਕਿੱਥੇ ਗਈ ਸੀਗੀ? ਤਾਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਯਾਦ ਨਹੀਂ ਆਈ? ਤਾਂ ਤੁਹਾਨੂੰ ਯਾਦ ਨਹੀਂ ਆਇਆ ਕਿ ਇਹ ਮੈਂ ਉਸ ਸ਼ਖਸ ਦੀ ਕੰਪੇਅਰਿੰਗ ਕਰ ਰਿਹਾ ਜਿਸ ਸ਼ਖਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਹੀ ਨਹੀਂ ਮੰਨਦਾ, ਜਿਸ ਸ਼ਖਸ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਖੜਾ ਹੋਣ ਜੋਗਾ ਨਹੀਂ ਹੈ, ਉਹਨੂੰ ਉੱਥੋਂ ਬਾਹਰ ਕੱਢ ਦਿੱਤਾ ਗਿਆ ਕਿ ਤੂੰ ਸਿੱਖ ਨਹੀਂ ਹੈ ਭਾਈ, ਇੱਥੋਂ ਚਲਾ ਜਾ ਹੈ। ਤਾਂ ਤੁਹਾਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਯਾਦ ਨਹੀਂ ਆਈ? ਸਾਹ ਜਸਪ੍ਰੀਤ ਸਿੰਘ ਕਰਮਸਰ ਜੀ, ਤੁਸੀਂ ਸਿਆਣੇ ਬਿਆਣੇ ਹੋ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਹੋ। ਕੁਝ ਵੀ ਕਰਨ ਤੋਂ ਪਹਿਲਾਂ ਅਗਰ ਤੁਹਾਨੂੰ ਨਹੀਂ ਸੋਝੀ ਤਾਂ ਕਿਸੇ ਸਿਆਣੇ ਬੰਦੇ ਕੋਲ ਸਲਾਹ ਲੈ ਲਿਆ ਕਰੋ। ਅੱਜ ਜਿਹੜੀ ਤੁਸੀਂ ਪਿਰਤ ਪਾਈ ਆ, ਪੰਜ ਪੰਜ ਅਲੱਗ-ਅਲੱਗ ਚਿੱਠੀਆਂ ਤੁਸੀਂ ਲਿਖੀਆਂ, ਜਿਹਦੇ ਨਾਲ ਅੱਜ ਪੰਥ ਵਿੱਚ ਦੁਬਿਧਾ ਖੜੀ ਹੋ ਗਈ ਹੈ। ਤੁਸੀਂ ਆਏ ਦਿਨ ਕੋਈ ਨਾ ਕੋਈ ਐਸਾ ਕਾਰਾ ਕਰਦੇ ਹੋ ਕਿ ਜਿਹਦੇ ਕਰਕੇ ਪੰਥ ਵਿੱਚ ਦੁਬਿਧਾ ਖੜੀ ਹੋ ਜਾਂਦੀ ਹੈ। ਉਸ ਤੋਂ ਬਾਅਦ ਤੁਸੀਂ ਜਦ ਤੁਸੀਂ ਉਸ ਮੈਟਰ ਦੇ ਵਿੱਚ ਫਸ ਜਾਂਦੇ ਹੋ, ਤੁਸੀਂ ਭੱਜਦੇ ਹੋ, ਤੁਹਾਡੇ ਕੋਲ ਕੋਈ ਜਵਾਬ ਨਹੀਂ ਹੁੰਦਾ। ਇਸ ਕਰਕੇ ਜਸਪ੍ਰੀਤ ਸਿੰਘ ਕਰਮਸਰ ਜੀ, ਹੁਣ ਜੋ ਤੁਸੀਂ ਇਹ ਸਿਆਸਤ ਕੀਤੀ ਹੈ ਅੰਦਰ ਲੋਕ ਗੁਰਦੁਆਰੇ ਵਾਲੇ ਦੇ ਮੈਟਰ ਦੇ ਉੱਤੇ, ਅਰਦਾਸ ਦੇ ਮੈਟਰ ਦੇ ਉੱਤੇ, ਇਸ ਤੋਂ ਹੁਣ ਪਿੱਛੇ ਹੋ ਜਾਓ, ਕਿਉਂਕਿ ਤੁਸੀਂ ਮਾਮਲਾ ਆਪਣੇ ਹੱਥੋਂ ਕੱਢ ਦਿੱਤਾ ਹੈ, ਤੁਸੀਂ ਮਾਮਲਾ ਆਪਣੇ ਹੱਥੋਂ ਛੱਡ ਦਿੱਤਾ ਹੈ, ਤੁਸੀਂ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜ ਦਿੱਤਾ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਜੋ ਫੈਸਲਾ ਕਰੇਗਾ, ਉਹ ਫੈਸਲਾ ਇਨ ਬਿਨ ਹਰ ਜਿਹੜੀ ਸਿੰਘ ਉੱਥੇ ਦੀ ਕਮੇਟੀ ਅਗਰ ਦਾ ਫਾਲਟ ਹੋਏਗਾ ਤਾਂ ਕਮੇਟੀ ਨੂੰ ਲੱਗੇਗਾ, ਜਿਹਨੇ ਅਰਦਾਸ ਕੀਤੀ ਹੈ ਉਹਦਾ ਫਾਲਟ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਵੇਖੇਗਾ ਔਰ ਉਹ ਕਮੇਟੀ ਦੇ ਵਿੱਚ ਮੈਟਰ ਹੈ। ਹੁਣ ਤੁਹਾਡਾ ਮੈਟਰ ਖਤਮ ਹੋ ਚੁੱਕਾ ਹੈ। ਇਸ ਕਰਕੇ ਹੁਣ ਤੁਸੀਂ ਜਿਹੜਾ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ ਹੈ ਰਾਤ ਦੇ ਹਨੇਰੇ ਦੇ ਅੰਦਰ ਉੱਥੇ ਜਾ ਕੇ ਗੁਰਦੁਆਰੇ ਦੇ ਬਾਹਰ, ਮੈਂ ਕਹਿਣਾ ਚਾਹਾਂਗਾ ਕਿ ਤੁਸੀਂ ਸਿੰਘ ਸਭਾ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਮੈਂ ਸਾਰੇ ਸਿੰਘ ਸਭਾਵਾਂ ਨੂੰ ਕਹਿਣਾ ਚਾਹਾਂਗਾ ਕਿ ਕਿਸ ਤਰ੍ਹਾਂ ਜਿਹੜਾ ਮੈਟਰ ਬੰਦ ਕਮਰੇ ਦੇ ਵਿੱਚ ਹੋਣਾ ਚਾਹੀਦਾ ਸੀਗਾ, ਜਿਹੜਾ ਮੈਟਰ ਅੱਜ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੀਦਾ ਸੀਗਾ, ਅੱਜ ਉਸ ਮੈਟਰ ਨੂੰ ਜਾਣ ਬੁੱਝ ਕੇ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚਰਨ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਹੈ, ਉਹਨਾਂ ਨੇ ਉਸ ਤੇ ਸਿਆਸਤ ਕਰਨ ਦੀ ਕੋਸ਼ਿਸ਼ ਕੀਤੀ। ਇਸ ਕਰਕੇ ਜਸਪ੍ਰੀਤ ਸਿੰਘ ਕਰਮਸਰ ਜੀ, ਹੁਣ ਇਸ ਮੈਟਰ ਤੇ ਸਿਆਸਤ ਕਰਨਾ ਬੰਦ ਕਰੋ, ਕਿਉਂਕਿ ਹੁਣ ਮੈਟਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਹੈ। ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏਗਾ, ਉਹ ਸਿੰਘ ਸਭਾ ਨੂੰ ਮੰਨਣਾ ਪਏਗਾ, ਜਿਹਨੇ ਅਰਦਾਸ ਕੀਤੀ ਉਹਨੂੰ ਮੰਨਣਾ ਪਏਗਾ, ਜਾਂ ਜੋ ਵੀ ਉਹਦੇ ਵਿੱਚ ਸ਼ਾਮਲ ਹੋਏਗਾ ਉਹਨੂੰ ਮੰਨਣਾ ਪਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।